ਦੋਸਤੋ, ਅੱਜ ਵਾਲੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ। ਥੋੜ੍ਹੀ ਜਿਹੀ ਲੰਬੀ ਜ਼ਰੂਰ ਹੈਗੀ ਆ, ਕਿਉਂਕਿ ਅੱਜ ਟੌਪਿਕ ਜਮਾਂ ਹੀ ਡਿਫਰੈਂਟ ਹੈਗਾ। ਇਸ 'ਚ ਤੁਸੀਂ ਇਹ ਨਾ ਸੋਚਿਓ ਮੈਂ ਢਹਿੰਦੀ ਕਲਾ ਦੇ ਵਿੱਚ ਹੈਗਾ। ਗੱਲ ਕੀ ਸੀਗੀ ਵੀ ਤੁਸੀਂ ਨਾ ਇੱਕ ਚੀਜ਼ ਦੇਖ ਲਓ, ਮਤਲਬ ਮੇਰਾ ਮਕਸਦ ਜਿਹੜਾ ਮੇਨ ਹੈਗਾ, ਮੈਂ ਹੈਗਾ ਆਪਾਂ ਕਰਦੇ ਤਾਂ ਆਪਾਂ ਇਨਸਾਨੀਅਤ ਦਾ ਕੰਮ ਹੀ ਆ। ਕਦੇ ਅੱਜ ਤਾਈਂ ਮੈਂ ਕਿਸੇ ਨੂੰ ਮਤਲਬ ਉੱਚਾ ਨੀਵਾਂ, ਵੱਡਾ ਛੋਟਾ ਇਹ ਸਮਝਿਆ ਹੀ ਨਹੀਂ ਕਦੇ ਕਿਸੇ ਨੂੰ ਵੀ ਭਾਈ ਇਹ ਮਤਲਬ ਕਿਹੜੀ ਜਾਤ ਦਾ ਕਿਵੇਂ, ਇਸ ਬੇਸ 'ਤੇ ਆਪਾਂ ਕਦੇ ਨਹੀਂ ਕੀਤਾ ਗਾ। ਅਤੇ ਗੱਲ ਹੈਗੀ ਆ ਵੀ ਜਿਹੜੇ ਦੋ ਬੰਦੇ ਸੀ ਪ੍ਰਵਾਸੀ ਰੱਖੇ ਹੋਏ ਸੀਗੇ, ਰਾਤ ਆਪਸ 'ਚ ਇੱਕ ਨੂੰ ਪੈਸੇ ਦੇ ਤੇ ਇੱਕ ਨੂੰ ਦਿੱਤੇ ਨਹੀਂ, ਬੋਲਿਆ ਨਹੀਂ ਗਾ, ਦਾਰੂ ਦੂਰੂ ਪੀ ਕੇ ਜਾ ਕੇ ਮੋਟਰ 'ਤੇ ਲੜ ਪਏ, ਲੜ ਪਏ ਕਰ ਪਏ ਅਤੇ ਸਵੇਰੇ ਦੇ ਗਏ ਜਵਾਬ। ਇੱਕ ਜਣਾ ਜਵਾਬ ਦੇ ਗਿਆ, ਇੱਕ ਦੀ ਵੱਧ ਪੀਤੀ ਹੋਈ ਸੀਗੀ, ਠੀਕ ਹੈ, ਜਵਾਬ ਦੇ ਗਿਆ। ਉਹਨੂੰ ਐਂ ਸੀ ਵੀ ਕਿਤੇ ਵੀ ਆ ਕੇ ਸਰਦਾਰ ਮਿੰਨਤਾਂ ਕੱਢੂਗਾ। ਹੁਣ ਸਰਦਾਰ ਨੇ ਤਾਂ ਬਾਈ ਕੰਮ ਆਪ ਕੀਤਾ ਹੋਇਆ ਹੈਗਾ, ਕਰਨਾ ਆਉਂਦਾ, ਜਵਾਬ ਨਹੀਂ ਦਿੰਦਾ, ਮਤਲਬ ਮਿਹਨਤ ਨਹੀਂ ਕਰਦਾ ਕਿਸੇ ਦੀ ਇਹ। ਅਤੇ ਚਲੋ ਆਪਾਂ ਚੱਕ ਲਿਆ ਸਾਰਾ ਜੁਗਾੜ। ਬਾਈ ਲਾਭ ਕਹਿੰਦਾ ਕਹਿੰਦਾ ਬਾਈ ਜੀ ਅੱਜ ਕਿਵੇਂ ਕਰਾਂਗੇ? ਮੈਂ ਕਿਹਾ ਤੂੰ ਦੇਖੀ ਅੱਜ ਤਿੰਨ ਬੰਦਿਆਂ ਨਾਲ ਹੀ ਚੱਲੂ ਘਲਾੜੀ, ਚਿੰਤਾ ਨਾ ਕਰ ਤੂੰ। ਮੈਂ ਕਿਹਾ ਜਿਹੜੇ ਮੈਂ ਕਿਹਾ ਮੈਨੂੰ ਠੀਕ ਆ, ਤੁਹਾਡਾ ਕੰਮ ਆ ਨਹੀਂ ਕਰਨਾ ਆਉਂਦਾ ਗਾ, ਅਤੇ ਮੈਂ ਆਹ ਕੰਮ ਤਾਂ ਉੱਪਰਲੇ ਕਰ ਹੀ ਸਕਦਾ ਹੈਗਾ। ਅੱਜ ਫਿਰ ਬਾਈ ਘਲਾੜੀ ਉਵੇਂ ਹੀ ਚੱਲੀ ਆ ਤਿੰਨ ਬੰਦਿਆਂ ਨਾਲ, ਜਦ ਕਿ ਵੈਸੇ ਇੱਥੇ ਕੰਫਰਟੇਬਲੀ ਮਤਲਬ ਜਾਣੀ ਹੁੰਦੀ ਚਾਰ ਬੰਦੇ ਚਾਹੀਦੇ ਹੁੰਦੇ ਨੇ। ਅਤੇ ਮੈਂ ਇੱਕ ਤੁਹਾਨੂੰ ਦੱਸ ਦਾਂਗਾ, ਮੇਰੀ ਕਈ ਵਾਰੀ ਬਥੇਰੀ ਵਾਰੀ ਆਦਤ ਹੋਈ ਆ। ਹੁਣ ਜਿਹੜੇ ਬੰਦੇ ਜਵਾਬ ਦੇ ਕੇ ਗਿਆ ਨਾ, ਇਹਦੇ ਮੁੰਡੇ ਦੇ ਪੈਰ ਟੁੱਟੇ 'ਤੇ ਪੈਸਾ ਇਹਦਾ ਪਿਓ ਲੈ ਕੇ ਗਿਆ ਸੀ, ਹਜੇ ਤੱਕ ਉਹ ਕਟਾਏ ਨਹੀਂ ਗਏ। ਮਤਲਬ ਮੈਂ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੰਦਾ, ਕਿਸੇ ਲੇਬਰ ਵਾਲਿਆਂ ਨੂੰ। ਉਹਨੂੰ ਕਹਿੰਦਾ ਹੁੰਦਾ ਮੈਂ ਠੀਕ ਆ ਭਾਈ ਚੱਲ ਕੋਈ ਗੱਲ ਨਹੀਂ, ਵੀ ਆਹ ਪੈਸੇ ਲੈ ਜਾ ਗਾਹਾਂ ਕਟਾ ਦੀ। ਹੂੰ ਅਤੇ ਖੜ੍ਹੇ ਪੈਰ ਦੇ ਗਏ ਜਵਾਬ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਚੱਕ ਲਿਆ ਹਥਿਆਰ। ਬਾਈ ਨੂੰ ਕਿਹਾ ਬਾਈ ਅੱਜ ਤਿੰਨ ਜਾਣੇ ਚਲਾਵਾਂ ਘਲਾੜੀ, ਤੂੰ ਦੇਖ ਸੀ ਕਰਾਂ। ਬਾਈ ਖੋਈ ਮੈਂ ਢੋਈ, ਪੱਤੇ ਮੈਂ ਪੱਤੀ ਮੈਂ ਢੋਈ, ਗੰਨੇ ਢੋਏ, ਗੰਨੇ ਢੋ ਕੇ ਗੰਨੇ ਲਾ ਤੇ। ਅਤੇ ਫਿਰ ਹੋਰ ਕੰਮ ਕੀ ਹੁੰਦਾ ਐਡਾ, ਕੁਛ ਵੀ ਨਹੀਂ ਹੁੰਦਾ। ਹੁਣ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਵੀ ਅਸੀਂ ਨਾ ਪ੍ਰਵਾਸੀਆਂ 'ਤੇ ਡਿਪੈਂਡੈਂਟ ਬਹੁਤ ਜ਼ਿਆਦਾ ਹੋ ਗਏ ਹਾਂ। ਅਤੇ ਹੁਣ ਟਾਰਗੇਟ ਆ ਕੱਲ੍ਹ ਨੂੰ ਵੀ ਚੱਲੂਗੀ ਘਲਾੜੀ, ਬਿਨਾਂ ਲੇਬਰ ਤੋਂ ਚੱਲੂਗੀ, ਦੇਖਿਓ ਤੁਸੀਂ, ਤੁਹਾਨੂੰ ਦਿਖਾਊਂਗਾ, ਨਾਲੇ ਕੰਮ ਹੋਈ ਜਾਊਗਾ, ਨਾਲੇ ਜੇ ਕਿਸੇ ਨੇ ਲਾਈਵ ਦੇਖਣੀ ਹੈ ਤਾਂ ਉਹ ਆ ਕੇ ਵੀ ਦੇਖ ਸਕਦਾ ਵੀ ਬਿਨਾਂ ਲੇਬਰ ਤੋਂ ਕਿਵੇਂ ਚੱਲਦੀ ਪਈ ਆ, ਠੀਕ ਹੈ ਨਾ। ਬਾ ਆਪਣਾ ਮਕਸਦ ਇਹ ਹੈਗਾ ਵੀ ਕੰਮ ਕਰਨ ਦੀ ਆਦਤ, ਅਤੇ ਦਿਖਾਉਣ ਦਾ ਮਕਸਦ ਵੀ ਇਹੀ ਆ ਵੀ ਯਾਰ ਜਿਹੜੇ ਬੱਚਿਆਂ ਨੂੰ ਸ਼ਰਮ ਆਉਂਦੀ ਆ ਉਹ ਕੰਮ ਦੀ ਸ਼ਰਮ ਨਾ ਕਰਨ।
ਕੋਈ ਕੰਮ ਵੱਡਾ ਛੋਟਾ ਨਹੀਂ, ਆਪਦਾ ਕੰਮ ਕਰ ਰਹੇ ਹਾਂ ਆਪਾਂ, ਆਪਦੇ ਲਈ ਤਿਆਰ ਕਰ ਰਹੇ ਹਾਂ ਸਾਰਾ ਕੁਛ, ਠੀਕ ਆ। ਸਰਪਲਸ ਆਪਾਂ ਸੇਲ ਕਰ ਦਿੰਦੇ ਹੁੰਦੇ ਹਾਂ, ਆਪਦੇ ਕੁਨਬੇ ਲਈ ਕਰ ਰਹੇ ਹਾਂ ਕੰਮ, ਆਪਦੇ ਲਈ। ਸੋ ਵੀ ਹਮੇਸ਼ਾ ਜੇ ਤੁਹਾਨੂੰ ਕੰਮ ਕਰਨ ਦੀ ਆਦਤ ਹੈਗੀ ਆ ਨਾ, ਤਾਂ ਕਿਸੇ ਵੀ ਮੁਸ਼ਕਲ ਦੇ ਵਿੱਚ ਤੁਸੀਂ ਕਿਤੇ ਨਹੀਂ ਘਿਰਦੇਗੇ। ਜਦੋਂ ਕੋਈ ਕੰਮ ਕਈ ਵਾਰੀ ਹੋ ਜਾਂਦਾ, ਕੋਈ ਵਾਰੀ ਕੰਮ ਵੀ ਬਈ ਕੋਈ ਬੰਦਾ ਬਿਮਾਰ ਹੋ ਗਿਆ, ਕਰ ਗਿਆ, ਉਦੋਂ ਤੁਸੀਂ ਸਾਰਾ ਸੈਟਅਪ ਕਰੀ ਬੈਠੇ ਹੋ ਅਤੇ ਫਿਰ ਚੱਕ ਲਓ ਹਥਿਆਰ, ਐਵੇਂ ਘਬਰਾਉਣਾ ਥੋੜ੍ਹਾ ਹੁੰਦਾ ਗਾ। ਅਤੇ ਸੋ ਰਹੀ ਗੱਲ ਇਹ ਆ ਵੀ ਅੱਜ ਦਾ ਦੇਖੋ ਤੁਸੀਂ, ਅੱਜ ਸਾਰਾ ਦਿਨ ਅਸੀਂ ਐਂ ਇੱਕ ਲੱਤ 'ਤੇ ਰਹੇ ਅਤੇ ਰਾਤ ਨੂੰ ਮੈਨੂੰ ਮੈਨੂੰ ਨੀਂਦ ਦਾ ਵੀ ਨਹੀਂ ਪਤਾ ਲੱਗਣਾ ਵੀ ਮੈਂ ਪਿਆ ਕਿੱਥੇ ਆ। ਇਸ ਨੂੰ ਸ਼ੇਅਰ ਜ਼ਰੂਰ ਕਰਿਓ।